ਸੋ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ, ਸਲਾਮ। ਆ ਸਾਡੇ ਹੈਂਡ ਟੂ ਹੈਲਪ the team ਅ, ਕਿਸਾਨ ਮਜ਼ਦੂਰ ਏਕਤਾ ਦੇ ਝੰਡੇ ਦੇ ਥੱਲੇ ਕਿਸਾਨ ਵੀਰਾਂ ਦਾ ਸਮਰਥਨ ਕਰਦੇ ਹੋਏ ਉਹਨਾਂ ਦਾ ਅੱਗੇ ਵਧਣ ਦੇ ਲਈ ਉਹਨਾਂ ਦੇ ਨਾਲ ਖੜੀ ਆ। ਅਸੀਂ ਸਾਰੇ ਨਾਲ ਆ, ਹਿੰਦੂ, ਮੁਸਲਿਮ, ਸਿੱਖ, ਈਸਾਈ, ਅ, ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਹਿੰਦੂ, ਮੁਸਲਿਮ, ਸਿੱਖ, ਈਸਾਈ ਏਕਤਾ ਜਿੰਦਾਬਾਦ। ਸਾਰੇ ਅਸੀਂ ਭਾਈ ਭੈਣ ਆ ਤੇ ਸਾਰੇ ਆਪਸ ਵਿੱਚ ਮਿਲ ਕੇ ਅਸੀਂ ਇਸ ਸੰਘਰਸ਼ ਨੂੰ ਅੱਗੇ ਵਧਾ ਰਹੇ ਹਾਂ। ਸੋ ਸਭ ਦਾ ਧੰਨਵਾਦ ਕਰਦੇ ਹਾਂ। ਸੋ ਮੈਂ ਸਭ ਨੂੰ ਕਹਿਣਾ ਵੀ ਆਪਸ ਵਿੱਚ ਨਾ ਲੜੋ, ਨਾ ਝਗੜਾ ਕਰੋ, ਸਾਰੇ ਅੱਗੇ ਅੱਗੇ ਵੱਧ ਕੇ ਆਪਣੇ ਕਾਲੇ ਕਾਨੂੰਨਾਂ ਦੇ ਲਈ ਸੰਘਰਸ਼ ਕਰੋ ਤਾਂ ਜੋ ਇਹ ਵਾਪਸ ਹੋ ਜਾਣ ਤੇ ਅਸੀਂ ਅੱਗੇ ਵੱਧ ਸਕੀਏ। ਸੋ ਸਭ ਨੂੰ ਬੇਨਤੀ ਵੀ ਹੈ ਕਿ ਜਿਵੇਂ ਚੱਲ ਰਿਹਾ ਕਰੋਨਾ ਤੇ ਆਪਣੇ ਮਾਸਕ ਪਾ ਕੇ ਰੱਖੋ ਤੇ ਹੱਥਾਂ ਨੂੰ ਧੋਂਦੇ ਰਹੋ, ਤੇ ਜੇ ਲੋੜ ਪਈ ਤਾਂ ਅਸੀਂ ਜਿਹੜਾ ਜ਼ਰੂਰਤ ਹੈ ਨਾ ਆਕਸੀਜਨ ਦੇ ਸਿਲੰਡਰਾਂ ਦੀ, ਤਾਂ ਅਸੀਂ ਉਹ ਵੀ ਜ਼ਰੂਰਤ ਪੈਣ ਤੇ ਉਹਦਾ ਵੀ ਲੰਗਰ ਲਾ ਦੇਵਾਂਗੇ। ਸੋ ਸਭ ਦਾ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਿੰਦਰ ਸਿੰਘ ਉਗਰਾਹਾਂ। ਅੱਜ ਪਤਾ ਮੁੱਦਾ ਬਹੁਤ ਵੱਡਾ ਹੋਇਆ ਪਿਆ, ਆਕਸੀਜਨ ਦੀ ਕਮੀ ਆ, ਜਿਹੜੀ ਬਣਾਉਟੀ ਆਕਸੀਜਨ ਆ। ਜਿਹੜੀ ਸਾਡੀ ਨੈਚੁਰਲ ਕੁਦਰਤੀ ਆਕਸੀਜਨ ਆ, ਉਹ ਕਿਹੜਾ ਅਸੀਂ ਸਾਂਭ ਲਈ। ਅਸੀਂ ਸਾਡਾ ਪੰਜਾਬ ਬਹੁਤ ਵਧੀਆ ਸੂਬਾ ਸੀ ਹੁਣ ਤੋਂ ਕੁਝ ਸਮੇਂ ਪਹਿਲਾਂ, ਪਰ ਹੁਣ ਅਸੀਂ ਦੇਖਣ ਵਿੱਚ ਆਇਆ ਆਪਣੇ, ਦੇਖੋ ਤੁਸੀਂ ਆਲੇ ਦੁਆਲੇ ਵੀ ਕਿਤੇ ਦਰਖਤ ਨਹੀਂ ਹੈਗੇ। ਸੋ ਇਹ ਸਾਨੂੰ ਜਾਗਣਾ ਪੈਣਾ, ਸਾਨੂੰ ਕੁਦਰਤ ਨਾਲ ਜੁੜਨਾ ਪੈਣਾ ਹੈ। ਜਿਹੜੀ ਸਾਡੀ ਕੁਦਰਤੀ ਆਕਸੀਜਨ ਆ, ਉਹਨੂੰ ਬਚਾ ਲਓ। ਇਹਦਾ ਚਲੋ ਬੰਦੋਬਸਤ ਹੋ ਜਾਊਗਾ ਕਿਸੇ ਤਰੀਕੇ ਨਾਲ, ਸਾਨੂੰ ਬਾਹਰੋਂ ਸਮਰਥਨ ਮਿਲ ਰਿਹਾ ਹੈ, ਪਰ ਜਿਹੜੀ ਸਾਡੀ ਕੁਦਰਤੀ ਨੈਚੁਰਲ ਆਕਸੀਜਨ ਆ, ਵੱਧ ਤੋਂ ਵੱਧ ਪਲਾਂਟ ਲਾਓ, ਰੁੱਖ ਲਾਓ। ਸੋ ਆਓ ਆਪਾਂ ਜਾਗੀਏ, ਜਿਹੜੀ ਸਾਡੀ ਕੁਦਰਤ ਫ੍ਰੀ ਦੇ ਵਿੱਚ ਦੇ ਰਹੀ ਆ। ਅੱਜ ਦੇਖੋ ਤੁਸੀਂ ਸਾਡੀ ਕੰਟਰੀ ਦੇ ਵਿੱਚ ਕਿੰਨੇ ਧੱਕੇ ਦੇ ਨਾਲ ਅਸੀਂ ਇੱਕ ਦੂਜੇ ਤੋਂ ਸਿਲੰਡਰ ਖੋਹ ਰਹੇ ਹਾਂ, ਇੰਨੇ ਮਹਿੰਗੇ ਸਿਲੰਡਰ ਹੋਏ ਪਏ ਨੇ। ਜਿਹੜੀ ਸਾਡੀ ਕੁਦਰਤ ਸਾਨੂੰ ਇੰਨੇ ਸਾਲਾਂ ਦੀ ਆਕਸੀਜਨ ਦੇ ਰਹੀ ਆ, ਉਹਨੂੰ ਅਸੀਂ ਪੁੱਛ ਨਹੀਂ ਰਹੇ। ਸੋ ਆਓ ਇਹ ਕੁਦਰਤ ਦੀ ਰਿਸਪੈਕਟ ਕਰੋ, ਇੱਜ਼ਤ ਕਰੋ ਤੇ ਵੱਧ ਤੋਂ ਵੱਧ ਰੁੱਖ ਲਗਾਓ ਜੀ।
ਇਹ ਜਿਹੜਾ ਸਾਡਾ ਸ਼ਾਂਤਮਈ ਪ੍ਰੋਟੈਸਟ ਚੱਲ ਰਿਹਾ, ਇਹਨੂੰ ਦਸ ਦਿਨ ਤੋਂ ਉੱਤੇ ਹੋ ਗਏ ਨੇ ਤੇ ਮੈਂ ਕਹੂੰਗੀ ਵੀ ਜਿਹੜੀਆਂ ਬੀਬੀਆਂ ਭੈਣਾਂ ਘਰੇ ਸੁੱਤੀਆਂ ਪਈਆਂ ਨੇ, ਉਹ ਜਾਗ ਜਾਣ ਤੇ ਜਾਗ ਕੇ ਇੱਥੇ ਸਾਡੇ ਨਾਲ ਇਸ ਸੰਘਰਸ਼ ਦੇ ਵਿੱਚ ਆਪਣੀ ਇਨਵੋਲਵਮੈਂਟ ਹੈ ਜਿਹੜੀ ਦਿਖਾਉਣ।